ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚ ਆਉਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਜ ਨਹੀਂ ਆਉਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮਾ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਹ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ ਚ ਬੈਠਾ ਰਹਾ ਮਾਂ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਖਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਾਂ ਆ ਉਹ ਲੜਨਗੇ ਤੇ ਬਾਕੀ ਇਹ ਵਾਬੇ ਸੰਗਤਾਂ ਨੂੰ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤਾਂ ਨੌਜਵਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਭੱਲੇ ਭਾਈ ਸਾਹਿਬ ਭੱਲੇ ਭਾਈ ਸਾਹਿਬ ਹੀ ਚੋਣ ਲੜਨ ਗਏ ਜਾਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋਣ ਚੋਣ ਭੱਲੇ ਭੱਲੇ ਭਾਈ ਸਾਹਿਬ ਜਿਹੜੇ ਬਾਕੀ ਜਿਹੜੇ ਬੰਦੇ ਨੇ ਬਤਲ ਕਾਲੇ ਜਾਂ ਬਰਤੂਰੀ ਵਾਲੇ ਨਾਂ ਦੇ ਮਾਲ ਸਾਹਿਬ ਦੇ ਆਪਣਾ ਵਾਪਸ ਲੈ ਸਕਦੇ ਨੇ ਭਾਈ ਸਾਹਿਬ ਮੈਂ ਤਾਂ ਇਹ ਕਿਹਾ ਵੀ ਨਹੀਂ ਇਹੋ ਜਿਹੇ ਜਿਹੜੇ ਸਵਾਲ ਜਾਵਾ ਨਾ ਕੱਲ ਨੂੰ ਇਹਨਾਂ ਪਗਾਂ ਤੋਂ ਸਿਰਫ ਐਲਾਨ ਕਰਨਾ ਸੀ ਬੜੀ ਬੰਦ ਕਰਦੀ ਠੀਕ ਹੈ ਤੁਹਾਡੇ ਦਿਲਦਾਰ ਬਰਸਾ ਜੇ ਤੁਸੀਂ ਹੋਸਤ ਨੂੰ ਸਿਰਫ ਸਾਨੂੰ ਐਨਾ ਕੀ ਸਵਾਲ ਆ ਤੇ ਤਿੰਨ ਚਾਰ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਖੜੇ ਨੇ ਕੀ ਉਹ ਬਲੂਸ ਸਾਹਿਬ ਤੋਂ ਆਪਣੇ ਉਹੀਦਵਾਰ ਹਟਾ ਸਕਦੇ ਨੇ ਕੋਈ ਪਾਸ ਦੇ ਪਾਰਟੀ ਆਏ ਪਤੇ ਉਹ ਉਹਨਾਂ ਨੂੰ ਪਤਾ ਕਿਉਂਕਿ ਭਾਈ ਸਾਹਿਬ ਹੁਣਾ ਸਿਰਫ ਆਜ਼ਾਦ ਚੋਂ ਲੜਨੀ ਆਈ ਹੈ ਕਿਸੇ ਪਾਰਟੀ ਵੱਲੋਂ ਨਹੀਂ ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆ ਕੇ ਪਾਰਟੀ ਵੱਲੋਂ ਨਹੀਂ ਲੜਨੀ ਆਈ ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਦੋਨਾਂ ਸਿੱਖੀ ਦਾ ਪ੍ਰਚਾਰ ਕਰਨਾ ਇਹ ਤੇ ਜਿਹੜਾ ਹੁਣ ਸਮਾ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ ਠੀਕ ਹੈ ਕਿਉਂਕਿ ਪੰਥदाई ਉਹਨਾਂ ਨੇ ਪ੍ਰਚਾਰ ਕਰਨਾ ਤੇ ਮਤਲਬ ਪੰਥ ਨੂੰ ਯੋਗ ਨਾਲ ਯਾਨੀ ਪੰਜਾਬੀ ਨੂੰ ਬਚਾਉਣਾ ਚਾਹੁੰਦੇ ਆ ਇਰੇ ਅਗੇ ਰਾਹ ਤੇ ਚੱਲੇ ਹੀ ਉਹ ਹੀ ਕੰਮ ਕਰਨਗੇ ਨੌਜਵਾਨੀ ਨੂੰ ਬਚਾਉਣਗੇ ਨਸ਼ਿਆਂ ਤੋਂ ਅੰਮ੍ਰਿਤ ਛਕਾਉਣਗੇ ਬਸ ਇਹ ਹੀ ਉਹਨਾਂ ਦਾ ਮਸਲਾ ਸੀ ਵੀ ਮੈਂ ਨੌਜਵਾਨੀ ਨੂੰ ਸਹੀ ਸਲਾਮਤ ਦੇਖਣਾ ਚਾਹੁੰਦਾ ਪੰਜਾਬ ਵਿੱਚ ਠੀਕ ਹੈ ਜੀ ਠੀਕ ਇਹ ਆ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨੇ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਹੋਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਜੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਨ ਕਰਦਾ ਵਾਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੀਅ ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਖਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਾਂ ਉਹ ਲੜਨਗੇ ਤੇ ਬਾਕੀ ਇਹ ਵਾ ਵੀ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢ ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤਾਂ ਨੂੰ ਜਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਭਾਈ ਜੀ ਦਾ ਸਾਥ ਕੱਲੇ ਭਾਈ ਸਾਹਿਬ ਵੀ ਚੋਣ ਲੜਨਗੇ ਜਾਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋਣ ਚੋਣ ਕੱਲੇ ਭੱਲੇ ਭਾਈ ਸਾਹਿਬ ਦੇਣਗੇ ਜੇ ਜਿਹੜੇ ਬਾਤ ਕੀ ਜਿਹੜੇ ਬੰਦੇ ਮਤਲਬ ਕਾਲੇ ਜਾਂਦੇ ਜਾਂ ਆਪਣੇ ਉਮੀਦਵਾਰ ਨੂੰ ਹਟਾ ਦੇਣਨ ਬਾਲ ਸਾਹਿਬ ਦੇ ਆਪਣਾ ਵਾਪਸ ਲੈ ਸਕਦੇ ਭਾਈ ਸਾਹਿਬ ਮੈਂ ਸਾਨੂੰ ਗਿਆ ਵੀ ਨਹੀਂ ਇਹ ਜਿਹੜੇ ਸਵਾਲ ਜਾਵਾ ਨਾ ਪੁੱਛ ਲੂਗੇ ਨਾ ਪਗਾਂ ਸਿਰਫ ਐਲਾਨ ਕਰਨਾ ਸੀ ਇਹ ਬੜੀ ਗੱਲ ਹੈ ਠੀਕ ਹੈ ਕਿ ਕਾਲੇ ਫਿਲਟਰ ਬੜਾ ਜਿੰਨੇ ਨੂੰ ਹਾਸਤੇ ਸਿਰਫ ਸਾਨੂੰ ਇੰਨਾ ਕੀ ਸਵਾਲ ਆ ਕਿ ਤਿੰਨ ਚਾਰ ਅਕਾਦੀਦਲ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ ਕੀ ਉਹ ਬਲੂਤ ਸਾਹਿਬ ਤੋਂ ਆਪਣੇ ਉਮੀਦਵਾਰ ਹਟਾ ਸਕਦੇ ਇਹ ਜੋ ਪਾਸ ਦੇ ਪਾਰਟੀ ਆਏ ਪੰਥ ਉਹ ਉਹਨਾਂ ਨੂੰ ਪਤਾ ਕਿ ਕਿ ਭਾਈ ਸਾਹਿਬ ਉਹਨਾਂ ਸਿਰਫ ਆਜ਼ਾਦ ਚੋਣ ਲੜਨੀ ਆ ਕਿ ਕਿਸੇ ਪਾਰਟੀ ਵੱਲੋਂ ਨਹੀਂ ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆ ਕਿ ਪਾਰਟੀ ਵੱਲੋਂ ਨਹੀਂ ਲੜਨੀ ਆ ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਤੇ ਉਹਨਾਂ ਸਿੱਖੀ ਦਾ ਪ੍ਰਚਾਰ ਕਰਨਾ ਇਹ ਤੇ ਜਿਹੜਾ ਹੁਣ ਸਮਾਂ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ ਠੀਕ ਹੈ ਕਿ ਪੰਥਦਾਈ ਉਹਨਾਂ ਨੇ ਕੀ ਕਰਨਾ ਵਾ ਤੇ ਮਤਲਬ ਪੰਥ ਨੂੰ ਵੀ ਉਹ ਨੌਜਵਾਨੀ ਪੰਜਾਬੀ ਨੂੰ ਬਚਾਉਣਾ ਚਾਹੁੰਦੇ ਆ ਇਰੇ ਅਗੇ ਰਾਹ ਤੇ ਚੱਲੇ ਹੀ ਉਹ ਹੀ ਕੰਮ ਕਰਨਗੇ ਨੌਜਵਾਨੀ ਨੂੰ ਬਚਾਉਣਗੇ ਨਸ਼ਿਆਂ ਤੋਂ ਅੰਮ੍ਰਿਤ ਛਕਾਉਣਗੇ ਬਸ ਇਹ ਹੀ ਉਹਨਾਂ ਦਾ ਮਸਲਾ ਸੀ ਵੀ ਮੈਂ ਨੌਜਵਾਨੀ ਨੂੰ ਸਹੀ ਸਲਾਮਤ ਦੇਖਣਾ ਚਾਹੁੰਨਾ ਪੰਜਾਬ ਵਿੱਚ ਠੀਕ ਹੈ ਜੀ ਠੀਕ